ਜਗਮੀਤ ਸਿੰਘ ਜੀ।
ਜਗਮੀਤ ਜੀ, ਕੀ ਹੋਇਆ ਜਿਹੜਾ ਗੁਰਪ੍ਰੀਤ ਕਦੋਂ ਘਰੋਂ ਗਏ?
ਉਹਨੂੰ ਘਰੋਂ ਆ ਕੇ ਲੈ ਕੇ ਗਏ ਨੇ ਜੀ ਚਾਰ ਮੁੰਡੇ, ਘਰੋਂ ਆ ਕੇ ਲੈ ਕੇ ਲੈ ਕੇ ਗਏ ਜੀ, ਰਸਤੇ 'ਚ ਲੜਾਈ ਹੋਈ ਹੈ।
ਅੱਛਾ ਜੀ।
ਹਾਂਜੀ, ਮੈਨੂੰ ਕੋਈ ਪਤਾ ਨਹੀਂ ਲੱਗਿਆ ਜੀ।
ਕਿੱਥੇ ਹੋਈ ਹੈ ਲੜਾਈ, ਤੁਹਾਨੂੰ ਪਤਾ ਲੱਗਾ? ਤੁਹਾਨੂੰ ਕਿਹਨੇ ਆ ਕੇ ਸੂਚਿਤ ਕੀਤਾ ਇਸ ਬਾਰੇ?
ਮੇਰੇ ਘਰ ਦੇ ਜੀ ਦਵਾਈ ਲੈਣ ਗਏ ਹਸਪਤਾਲ 'ਚ, ਦਰਦ ਉੱਠਿਆ ਸੀ, ਉਹ ਹਸਪਤਾਲ 'ਚ ਗਾਹਾਂ ਉਹਨੂੰ ਪਾ ਰਹੇ ਤੇ ਮੇਰੇ ਬੇਟੇ ਨੂੰ।
ਅੱਛਾ। ਹੂੰ। ਤੁਹਾਡੇ ਬੇਟੇ ਨੂੰ?
ਹਾਂਜੀ,
ਉਦੋਂ ਪਤਾ ਲੱਗਾ?
ਉਹਨੂੰ ਪਤਾ ਲੱਗਿਆ ਜੀ।
ਕੀ ਦੇਖਿਆ ਕੀ ਘਰਦਿਆਂ ਨੇ ਤੁਹਾਨੂੰ?
ਘਰਦਿਆਂ ਨੇ ਕੱਚਾ ਕੱਚਾ ਮਾਰੀ ਨੂੰ ਦੇਖਿਆ ਨਹੀਂ।
ਕੀ ਕੰਮ ਕੀ ਕਰਦਾ ਸੀ ਗੁਰਪ੍ਰੀਤ?
ਕੰਮ ਸਕੂਟਰ ਫੈਕਟਰੀ ਲੱਗ ਲੱਗਿਆ ਹੋਇਆ ਸੀ।
ਕਿੰਨੀ ਸਾਲ ਉਮਰ?
ਉਹਦੀ ਮੈਂ ਅਠਾਈ ਕੁ ਸਾਲ ਦੀ ਉਮਰ।
ਵਿਆਹ?
ਨਾ, ਕੁਮਾਰੇ।
ਤੁਸੀਂ ਉਦੋਂ ਕਿੱਥੇ ਸੀ ਜਦੋਂ ਲੜਾਈ?
ਮੈਂ ਉਹ ਆਪਣੇ ਬਾਹਰਲੇ ਘਰੇ ਪਿਆ, ਘਰ ਪਾਇਆ ਜੀ, ਉੱਥੇ ਪਿਆ ਪਿਆ ਕਰਨਾ ਮੈਂ ਰਾਤ ਨੂੰ।
ਤੇ ਤੁਹਾਨੂੰ ਕੀ ਕਹਿ ਕੇ ਗਿਆ ਫਿਰ?
ਮੈਨੂੰ ਕਹਿੰਦਾ ਕਹਿੰਦਾ ਡੈਡੀ ਤੂੰ ਉੱਧਰ ਉੱਧਰ ਪੈ ਜੀ ਵੀ ਮੈਂ ਆਇਆ ਤੇਰੇ ਲਵੇ। ਹਾਂਜੀ।
ਕੰਮ ਤੋਂ ਕਿੰਨੇ ਕੁ ਵਜੇ ਜਾਂਦੇ, ਕਦੋਂ ਲਾਸਟ?
ਕੰਮ ਤੇ ਇਹ ਸਵੇਰੇ ਅੱਠ ਵਜੇ ਸਾਢੇ ਕੁ ਸੱਤ ਤੇ ਆ ਜਾਂਦਾ ਸੀ, ਸ਼ਾਮੀ ਛੇ ਕੁ ਵਜੇ ਆ ਜਾਂਦਾ ਜੀ।
ਤੁਹਾਨੂੰ ਫਿਰ ਡੈਥ ਦਾ ਕਿਵੇਂ ਪਤਾ ਲੱਗਾ?
ਮੈਨੂੰ ਮੇਰਾ ਭਰਾ ਤੇ ਛੋਟਾ ਜੀ,
ਅੱਛਾ।
ਉਹਨੇ ਉਹਨੇ ਜਾ ਕੇ ਠਾ ਲਿਆ ਜੀ ਇੱਕ ਡੇਢ ਵਜੇ, ਕਹਿੰਦਾ ਆਹ ਕੰਮ ਹੋ ਗਿਆ ਤੇਰੇ ਤੇਰਾ ਮੁੰਡਾ ਕਹਿੰਦਾ ਤੇਰਾ ਪੂਰਾ ਹੋ ਗਿਆ। ਹਾਂਜੀ।
ਤੇ ਹੁਣ ਕਿੱਥੇ ਆ ਬੋਡੀ?
ਬੋਡੀ ਹੁਣ ਮੇਰੇ ਕੋਲ ਉੱਥੇ ਪਿਆ ਜੀ। ਹਾਂਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਜੋ ਆਹ ਲੜਾਈ ਝਗੜੇ ਸੀ, ਕਿਹਨੇ ਮਾਰਿਆ, ਹੁਣ ਕੀ ਮੰਗ?
ਹੁਣ ਮੰਗ ਤੁਹਾਨੂੰ ਪਤਾ ਹੀ ਹੈ ਜੀ, ਜਿਹਨੇ ਮਾਰੇ ਜੀ ਉਹਨੂੰ ਉਮਰ ਕੈਦ ਹੋਣੀ ਹੋਣੀ ਚਾਹੀਦੀ ਹੈ ਜੀ।
ਇਹ ਪਰਿਵਾਰ ਗਰੀਬ ਹੈ?
ਗਰੀਬ ਹੈ ਜੀ ਬਸ।
ਤੁਸੀਂ ਕੀ ਕੰਮ ਕਰਦੇ?
ਮੈਂ ਪਹਿਲਾਂ ਪੱਲੇਦਾਰੀ ਕ- ਕ- ਕਰਦਾ ਹੁੰਦਾ ਸੀ, ਫਿਰ ਇੱਧਰ ਦਿਹਾੜੀ ਜੱਟਾ ਕਰਦਾ ਜੀ ਮਿਸਤਰੀ ਨਾਲ, ਚਾਰ ਪੰਜ ਸੌ ਦਿਹਾੜੀ ਮਿਲ
ਕਮਾਉਣ ਵਾਲਾ ਘਰ ਕੋਈ?
ਘਰ ਕਮਾਉਣ ਵਾਲਾ ਸੀ।
ਐਕਚੁਅਲੀ ਰਾਤ ਸਾਨੂੰ ਕਾਲ ਆਈ ਸੀ ਕਿ ਬੌੜਾ ਗੇਟ ਤੇ ਕੋਈ ਢਾਬਾ ਆ, ਉੱਥੇ ਸਿਗਰਟ ਲੈਣ ਵਾਸਤੇ ਆਏ ਸੀ ਤੇ ਕੁਝ ਮੁੰਡੇ ਪਹਿਲਾਂ ਹੀ ਉੱਥੇ ਖੜੇ ਹੋਏ ਸੀ। ਆਪਸ 'ਚ ਉਹਨਾਂ ਦੀ ਬਹਿਸ ਹੋ ਗਈ, ਤੂੰ ਤੂੰ ਮੈਂ ਮੈਂ ਹੋ ਗਈ ਤੇ ਉਸ ਤੋਂ ਬਾਅਦ ਇੱਕ ਨੇ ਆਪਣੇ ਮਤਲਬ ਪਿੱਛੋਂ ਕਿਰਚ ਕੱਢੀ। ਜਦੋਂ ਉਹਨੇ ਕੱਢੀ ਤੇ ਉਹਦੇ ਸਿੱਧੇ ਹੀ ਅਹ, ਮਤਲਬ ਉਹਦੇ ਤੇ ਵਾਰ ਕੀਤਾ ਤੇ ਫਿਰ ਉਸ ਤੋਂ ਬਾਅਦ ਪੁਲਿਸ ਜਿਹੜੀ ਆ ਉਹਨਾਂ ਨੇ ਮਤਲਬ ਪੂਰੀ ਐਕਟਿਵ ਹੋ ਗਈ ਤੇ ਅਸੀਂ ਉਹਨਾਂ ਵਿੱਚੋਂ ਪੰਜ ਮੁੰਡੇ ਦੱਸੇ ਜਾ ਰਹੇ ਸੀ, ਪੰਜਾਂ ਵਿੱਚੋਂ ਅਸੀਂ ਚਾਰ ਨੂੰ ਰਾਉਂਡ ਅਪ ਕਰ ਲਿਆ ਤੇ ਇੱਕ ਹਜੇ ਬਾਕੀ ਹੈ।
ਉਮਰ ਕਿੰਨੀ ਕੁ ਹੈ ਜਿਹੜੀ ਜਿਹਨੂੰ ਲੁੱਟ ਪੈ ਰਹੀ ਹੈ?
ਉਹ ਹਜੇ ਜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਰੀ ਤੇ ਉਹ ਹਜੇ ਬਸ ਹਜੇ ਅ, ਅ, ਹਜੇ ਹੁਣੇ ਦੋ ਮਿੰਟ ਪਹਿਲਾਂ ਹੀ ਅਸੀਂ ਆਏ ਹਾਂ ਤੇ ਹਜੇ ਉਹ ਸਾਰਾ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਉਹ ਸਾਰਾ ਹਜੇ ਸਾਹਮਣੇ ਆਊਗਾ।
ਮੇਨ ਕਾਰਨ ਕੀ ਹੋ ਸਕਦਾ ਜੀ ਇਹਦਾ?
ਮੇਨ ਕਾਰਨ ਇਹੀ ਆ ਵੀ ਆਪਸ 'ਚ ਇਹਨਾਂ ਦੀ ਸਿਰਫ ਬਹਿਸ ਹੀ ਹੋਈ ਆ, ਹੋਰ ਹਜੇ ਤੱਕ ਕੋਈ ਸਾਹਮਣੇ ਨਹੀਂ ਆਈ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਚੱਲ ਰਿਹਾ।
ਤੇ ਕਿੰਨੇ ਕੁ ਵਜੇ ਡੈਥ ਹੋਈ ਹੈ?
ਅ, ਉਹ ਹਜੇ ਕਲੀਅਰ ਹੋਣਾ ਹੈ ਜੀ, ਮੈਨੂੰ ਲੱਗਦਾ ਸਵੇਰੇ ਹੀ ਹੋਈ ਆ ਕੁਛ ਅਰਲੀ ਮਾਰਨਿੰਗ ਦਾ ਹੀ ਜਿਹੜਾ ਸੀ ਮੈਸੇਜ ਵੀ ਤਿੰਨ ਚਾਰ ਵਜੇ ਦਾ, ਉਦੋਂ ਡੈਥ ਹੋਈ ਸੀ।
ਹਾਂ, ਅੱਧੇ ਮਾਰਨਿੰਗ। ਅੱਛਾ। ਕੋਈ ਲੜਾਈ ਦਾ ਕਾਰਨ ਕੋਈ ਲ- ਲੁੱਟ ਦਾ ਵੀ ਹੈ, ਕੋਈ ਕੁਛ ਕੁਛ ਹੈਗਾ ਮਤਲਬ?
ਨਹੀਂ ਜੀ, ਹਜੇ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਚੱਲ ਰਿਹਾ। ਲੁੱਟ ਦਾ ਹਜੇ ਸਾਹਮਣੇ ਨਹੀਂ ਆਇਆ, ਬਸ ਇਹੀ ਸੀ ਵੀ ਆਪਸ 'ਚ ਇਹਨਾਂ ਦੀ ਬਹਿਸ ਹੋਈ ਸੀ, ਉਸ ਤੋਂ ਬਾਅਦ ਹੀ ਉਹਨੇ ਵਾਰ ਕੀਤਾ।
ਹੋਰ ਵੀ ਕੋਈ ਮੁੰਡੇ ਦਾਖਲ ਨੇ?
ਹਾਂ, ਉਹਦੇ ਨਾਲ ਇੱਕ ਹੋਰ ਵੀ ਹੋਏ, ਤਿੰਨ ਜਾਣੇ ਸੀ ਮੁੰਡੇ, ਇੱਕ ਮੁੰਡਾ ਜਿਹੜਾ ਉਹ ਦਾਖਲ ਹੈ।